ਆਪਣਾ ਨਾਮ ਵੀਰ ਜੀ ਰਾਜਵਿੰਦਰ ਸਿੰਘ ਹੈ।
ਅੱਜ ਤੁਸੀਂ ਸੀਪੀ ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਮੇਰੀ ਸੀਪੀ ਸਾਹਿਬ ਨੂੰ ਇਹੀ ਰਿਕੁਐਸਟ ਹੈ ਕਿ ਜੋ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਦੇ ਉੱਤੇ ਇਨਕੁਆਇਰੀ ਕੀਤੀ ਜਾਵੇ।
ਕਾਹਦੇ ਇਲਜ਼ਾਮ?
ਐਕਚੁਅਲੀ ਸਰ, ਇੱਥੇ ਸਾਡੇ ਕੋਲ ਦੋ ਕਸਟਮਰ ਨੇ, ਇੱਕ ਗਗਨਦੀਪ ਸਿੰਘ, then ਦੂਜੀ ਪਾਰਟੀ ਹੈ ਅਰੋੜਾ ਏਜੰਸੀਜ਼, ਠੀਕ ਹੈ। 5 ਅਗਸਤ ਨੂੰ ਗਗਨਦੀਪ ਦੀ ਗੱਡੀ ਬਿੱਲ ਹੁੰਦੀ ਹੈ, ਜਿਸ ਦੀ ਔਨ ਰੋਡ ਕੀਮਤ ਹੈ 13 ਲੱਖ, ਜਿਸ ਦੀ ਮਤਲਬ ਕਿ ਕਸਟਮਰ ਵੱਲੋਂ, ਸੇਲ ਪਰਸਨ ਵੱਲੋਂ 2 ਲੱਖ ਰੁਪਏ ਐਕਸੈਸ ਪੇਮੈਂਟ ਕਰਾਈ ਜਾਂਦੀ ਹੈ। ਮੈਨੂੰ ਨਹੀਂ ਪਤਾ ਉਹ ਐਕਸੈਸ ਪੇਮੈਂਟ ਕਿਉਂ ਕਰਾਈ ਜਾਂਦੀ ਹੈ। Then ਜਦੋਂ 7 ਤਰੀਕ ਨੂੰ ਅਰੋੜਾ ਏਜੰਸੀਜ਼ ਦੀ ਗੱਡੀ ਜਾਂਦੀ ਹੈ, ਉਹਦੀ 5,55,000 ਪੇਮੈਂਟ ਆਉਂਦੀ ਹੈ ਤੇ ਜਦੋਂ ਕਿ ਉਹਦੀ ਐਕਚੁਅਲ ਔਨ ਰੋਡ ਹੈਗੀ 7,55,000। ਉਸੇ ਕਸਟਮਰ ਦਾ, ਗਗਨਦੀਪ ਦਾ ਜਿਹੜਾ 2 ਲੱਖ ਐਕਸੈਸ ਪੇਮੈਂਟ ਆਈ ਹੈ, ਉਧਰ ਸੇਲ ਪਰਸਨ, ਸੇਲ ਮੈਨੇਜਰ ਵੱਲੋਂ ਐਡਜਸਟ ਕਰਵਾਈ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਤੁਹਾਡਾ ਕੀ
ਮੇਰਾ ਮੈਟਰ ਸਰ ਇਹਦੇ ਵਿੱਚ ਇਹ ਹੈ ਕਿ 7 ਤਰੀਕ ਨੂੰ ਗੱਡੀ ਅਰੋੜਾ ਏਜੰਸੀਜ਼ ਦੀ ਜਾਂਦੀ ਹੈ, ਮੇਰੇ ਕੋਲ ਉਸਦੀ ਕੋਈ ਕੈਸ਼ ਪੇਮੈਂਟ ਨਹੀਂ ਆਉਂਦੀ, ਠੀਕ ਹੈ।
ਤੁਸੀਂ EMPLOYE ਹੋ ਉੱਥੋਂ ਦੇ?
ਮੈਂ ਐਜ਼ ਅ ਕੈਸ਼ੀਅਰ ਜੋਬ ਕਰਦਾ ਉੱਥੇ 3 ਸਾਲ ਤੋਂ। ਤੇ ਹੁਣ ਮੈਨੂੰ ਕਲੇਮ ਕੀਤਾ ਯਾਰ, ਮੇਰੇ ਕੋਲ ਕਲੇਮ ਕੀਤਾ ਜਾ ਰਿਹਾ ਕਿ ਮਤਲਬ ਕਿ ਅਰੋੜਾ ਏਜੰਸੀ ਦਾ ਵੀ 7 ਤਰੀਕ ਨੂੰ 2 ਲੱਖ ਕੈਸ਼ ਆਇਆ ਵਾ, ਜਦੋਂ ਕਿ ਐਕਚੁਅਲੀ ਉਹ ਪੈਸਾ ਨਹੀਂ ਆਇਆ ਮੇਰੇ ਕੋਲ।
ਤੇ ਤੁਹਾਡੇ ਤੇ ਕਲੇਮ ਕਿਹਨੇ ਲਾਇਆ? ਏਜੰਸੀ ਨੇ ਲਾਇਆ ਕਿ ਗਗਨਦੀਪ ਸਿੰਘ ਨੇ?
ਸੇਲ ਪਰਸਨ ਤੇ ਸੇਲ ਮੈਨੇਜਰ।
ਤੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਕੈਸ਼ ਆਇਆ ਹੋਊਗਾ? ਕਿਉਂਕਿ ਏਜੰਸੀ ਦੇ ਵਿੱਚ ਆਲ ਟਾਈਮ ਕੈਮਰੇ ਲੱਗੇ ਹੁੰਦੇ ਆ।
ਹਾਂਜੀ।
ਤੇ 1 ਰੁਪਿਆ ਵੀ ਨਹੀਂ ਉਰਾ ਪਰਾ ਹੋ ਸਕਦਾ। 2 ਲੱਖ ਬਹੁਤ ਵੱਡੀ ਗੱਲ ਹੈ, ਉਹ ਕਿੱਦਾਂ ਦੀ ਹੈ?
ਬਿਲਕੁਲ। I don't know sir. ਜਦੋਂ ਵੀ ਮਤਲਬ ਕਿ ਸੇਲ ਪਰਸਨ ਨੂੰ, ਸੇਲ ਮੈਨੇਜਰ ਨੂੰ ਪੁੱਛਿਆ ਜਾਂਦਾ ਵਾ, ਸੇਲ ਪਰਸਨ ਨੂੰ ਪੁੱਛਿਆ ਜਾਂਦਾ ਵਾ, ਤੇ ਸੇਲ ਮੈਨੇਜਰ ਸਾਹਿਬ ਕਹਿੰਦੇ ਕਿ ਕੈਮਰੇ ਚੈੱਕ ਕਰਾਓ। ਤੇ ਜਦੋਂ ਕੈਮਰੇ ਚੈੱਕ ਕਰਦੇ, ਉਹ ਕਹਿੰਦੇ ਮਤਲਬ ਕਿ ਬੈਕ ਡੇਟ ਦਾ ਐਕਸੈਸ ਨਹੀਂ ਹੈਗਾ ਰਿਕਾਰਡਿੰਗ ਦਾ।
ਕਦੋਂ ਦੀ ਗੱਲ ਹੈ ਜੀ?
ਇਹ ਸਰ 7 ਤਰੀਕ ਦੀ ਗੱਲ ਹੈ।
ਕਿਹੜੀ ਸਾਲ?
7 ਤਰੀਕ ਤੋਂ ਮਤਲਬ ਕਿ ਉਹ ਕਲੇਮ ਕਰਦੇ ਪਏ ਨੇ ਕਿ ਕੈਸ਼ ਆਇਆ ਵਾ, ਤੇ ਇਹ ਜੋ ਮੁੱਦਾ ਉੱਠਿਆ ਉਹ 13 ਤਰੀਕ ਦਾ ਹੈ।
ਕੀ ਹੁਣ ਕੀ ਤੁਹਾਡੇ ਤੇ ਕੋਈ ਪ੍ਰੈਸ਼ਰਾਈਜ਼ ਕੌਣ ਕਰ ਰਿਹਾ 2 ਲੱਖ ਦੇ?
ਮੇਰੇ ਸਰ ਐਕਚੁਅਲੀ ਸ਼ੋਰੂਮ ਵਾਲੇ, ਉਹ ਐਕਚੁਅਲੀ ਮੈਨੂੰ ਬਲੇਮ ਕਰਦੇ ਸਾਰਾ ਦਿਨ, ਮਤਲਬ ਕਿ ਉਹਨਾਂ ਨਾਲ, ਸੇਲ ਪਰਸਨ ਹੈ, ਸੇਲ ਮੈਨੇਜਰ ਹੈ, ਉਹਨਾਂ ਨਾਲ ਮਤਲਬ ਕਿ ਗੱਲਬਾਤ ਕਰਦੇ ਪਏ ਨੇ ਵੀ ਦੱਸੋ ਪੈਸੇ ਇੱਦਾਂ ਵਾ, ਉੱਦਾਂ ਵਾ, ਕੀ ਚੱਕਰ ਵਾ। ਤੇ ਸ਼ਾਮ ਨੂੰ ਇਹਨਾਂ ਦੇ ਪਤਾ ਨਹੀਂ ਮਨ 'ਚ ਕੀ ਆਉਂਦਾ, ਸਾਰੀ ਗੱਲ ਹੀ ਮੇਰੇ ਤੇ ਪਾ ਦਿੱਤੀ ਜਾਂਦੀ ਹੈ।
ਮੰਗ ਕੀ ਕਰਦੇ ਹੋ?
ਹੁਣ ਮੇਰੀ ਮੰਗ ਇਹੀ ਕਿ ਮਤਲਬ ਕਿ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇ।
ਹਾਂ, ਇਹਦੀ ਕੋਈ ਕੰਪਲੇਂਟ ਕੀਤੀ ਤੁਸੀਂ ਪਹਿਲਾਂ?
ਹਾਂਜੀ, ਨਹੀਂ, ਇਹੀ।
ਇਹੋ ਹੀ ਕੰਪਲੇਂਟ ਦਿੱਤੀ?
ਹਾਂਜੀ, ਹਾਂਜੀ।
ਤੁਹਾਡੇ ਹਿਸਾਬ ਨਾਲ ਕਿਹੜਾ 2 ਲੱਖ ਹੈ, ਮੇਰੇ ਵੱਲੋਂ ਕੁਝ ਨਹੀਂ ਹੈਗਾ, ਮੇਰੇ ਤੇ ਜਾਣਬੁੱਝ ਕੇ ਇਲਜ਼ਾਮ ਲਗਾਏ ਜਾ।
ਬਿਲਕੁਲ ਸਰ।
ਗੁਰਦਿਆਲ ਸਿੰਘ ਕਲਿਆਣ ਹੈ ਜੀ, ਆਲ ਇੰਡੀਆ ਸਟੋਕ ਫੈਡਰੇਸ਼ਨ ਤੋਂ ਪੰਜਾਬ ਦਾ ਸੇਵਾਦਾਰ। ਰਾਜਵਿੰਦਰ ਸਿੰਘ ਵੀਰ ਦੇ ਨਾ 13 ਤਰੀਕ ਨੂੰ ਮਸਲਾ ਆਇਆ ਮਕਬੂਲਪੁਰੇ ਥਾਣੇ 'ਚ, ਇਹਨਾਂ ਨੂੰ ਬੁਲਾਇਆ ਗਿਆ ਤੇ ਸਵੇਰੇ ਏਜੰਸੀ 'ਚ ਗਏ ਆ, ਜੋ ਗੋਲਡਨ ਗੇਟ ਦੇ ਕੋਲ ਹੈਗੀ, ਜਿੱਥੇ ਡਿਊਟੀ ਕਰਦੇ ਹੈਗੇ। ਜਦ ਸ਼ਾਮ ਨੂੰ ਗਏ ਤੇ ਵਿਅਕਤੀ ਬੈਠਾ ਸੀਗਾ, ਜਿਹੜਾ ਨੇ ਕੰਪਨੀ ਦਾ ਜਿਹੜਾ ਸੇਲਮੈਨ ਹੈ ਸ਼ਾਇਦ, ਨਾਲ ਮੈਨੇਜਰ ਸਾਹਿਬ ਤੇ ਉਹ ਹੋਰ ਵੀ ਕੋਈ ਸਾਥੀ ਆਏ ਸੀ।
ਉਹ ਜਦੋਂ ਪੁੱਛਿਆ, ਕਹਿੰਦੇ ਜੀ ਇਹਨਾਂ ਨੇ 2 ਲੱਖ ਰੁਪਇਆ ਦਾ ਗਬਨ ਹੋਇਆ ਵਾ ਤੇ ਇਹਨਾਂ ਹੀ ਕੀਤਾ। ਐਸਐਚਓ ਸਾਹਿਬ ਕੋ ਇਹ ਮੰਨ ਗਏ। ਜਦੋਂ ਐਸਐਚਓ ਸਾਹਿਬ ਕੋ ਗਏ, ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਸਮਝਾਇਆ ਵੀ ਜੇ ਤੇ ਕੀਤਾ ਤੇ ਗਲਤੀਆਂ ਹੋ ਜਾਂਦੀਆਂ ਤੇ ਕਰ ਲਓ। ਇਹ ਕਹਿੰਦੇ ਕਿ ਨਹੀਂ, ਮੇਰੇ ਕੋਲ ਕੋਈ ਗਲਤੀ ਨਹੀਂ ਹੋਈ, ਮੈਨੂੰ ਤੇ ਪ੍ਰੈਸ਼ਰਾਈਜ਼ ਕਰੀ ਜਾ ਰਹੇ ਵੀ ਤੂੰ ਮੰਨ, ਭਾਵੇਂ ਮਤਲਬ ਕਿਸ ਤਰ੍ਹਾਂ ਕਰਕੇ ਸਾਨੂੰ ਦੇ ਦੇ। ਲੇਕਿਨ ਹਕੀਕਤ ਇਹ ਆਈ ਵੀ ਕਹਿੰਦੇ ਵੀ 2 ਲੱਖ ਰੁਪਇਆ ਇਹਨਾਂ ਕਿਸੇ ਹੋਰ ਗੱਡੀ 'ਚ ਐਡਜਸਟ ਕਰਾਇਆ ਉਹ, ਤੇ ਉਹ ਜਾਣ ਕੇ ਜਿਹੜਾ 2 ਲੱਖ ਰੁਪਇਆ ਹੋਰ ਮੇਰੇ ਉੱਤੇ ਪਾਈ ਜਾ ਰਹੇ ਆ। ਜਦ ਕਿ ਇਹਨਾਂ ਨੂੰ ਕਿਹਾ ਗਿਆ ਵੀ ਕੈਮਰੇ ਖੁਲ੍ਹਾਓ, ਕਹਿੰਦੇ ਜੀ 7 ਦਿਨ ਦੀ ਰਿਕਾਰਡਿੰਗ ਹੈ। ਐਸਐਚਓ ਸਾਹਿਬ ਦੇ ਸਾਹਮਣੇ ਇਹ ਗੱਲ ਹੋਈ, ਸਾਡੇ ਇਲਾਕੇ ਦੇ ਹੋਰ ਵੀ ਸਾਥੀ ਗਏ ਸੀਗੇ, ਲੇਕਿਨ ਉੱਥੋਂ ਸੇਲਮੈਨ ਕਹਿੰਦੇ ਜੀ ਉਹ ਸਾਡੀ 7 ਦਿਨ ਦੀ ਰਿਕਾਰਡਿੰਗ ਆ। ਵੇਖੋ, 7 ਤੋਂ ਲੈ ਕੇ 13 ਤੱਕ 7 ਦਿਨ ਬਣਦੇ ਆ, ਤੇ ਫਿਰ ਆਪਾਂ ਨੂੰ ਉਸ ਦਿਨ ਰਿਕਾਰਡਿੰਗ ਵੇਖਣ 'ਚ ਕੀ ਦਿੱਕਤ ਸੀ? ਇੱਥੋਂ ਪਤਾ ਲੱਗਦਾ ਵੀ ਉਹਨਾਂ ਦੀ ਨੀਅਤ ਦੇ ਵਿੱਚ ਬਹੁਤ ਖੋਟ ਹੈਗੀ, ਕੋਈ ਗਲਤ ਸੋਚ ਲੈ ਕੇ ਬੈਠੇ ਹੈਗੇ ਉਹ।
ਪਤਾ ਨਹੀਂ, ਤੁਹਾਨੂੰ ਲੱਗਦਾ ਨਹੀਂ ਜਾਣਬੁੱਝ ਕੇ ਗੁਰਸਿੱਖ ਨੌਜਵਾਨ ਹੈ, ਉਹਨੂੰ ਜਾਣਬੁੱਝ ਕੇ ਇਸ ਕੇਸ 'ਚ ਫਸਾਇਆ ਜਾ ਰਿਹਾ?
ਬਿਲਕੁਲ ਜੀ, ਇਹਦੇ ਕੋਈ ਸ਼ੱਕ ਹੀ ਨਹੀਂ। ਅਸੀਂ ਤਾਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਵਾਰ-ਵਾਰ, ਜੱਗੂ ਪ੍ਰਧਾਨ ਜੀ, ਹੋਰ ਵੀ ਸੰਗਤਾਂ ਗਈਆਂ, ਤੇ ਐਸਐਚਓ ਸਾਹਿਬ ਕਹਿੰਦੇ ਜੀ ਲੈ ਦੱਸੋ, ਅੱਗੇ ਵੀ 1 ਕਰੋੜ ਦਾ ਉੱਥੋਂ ਗਬਨ ਹੋਇਆ ਸੀ ਤੇ ਉਹ ਮੈਂ ਹੀ ਪਰਚਾ ਦਰਜ ਕੀਤਾ। ਮੈਂ ਜੀ ਚਲੋ ਚੰਗੀ ਗੱਲ ਹੈ ਜਿਹਨੇ ਕੀਤਾ, ਪਰ ਇਹ ਵੀ ਦੇਖੋ ਨਾ, ਤਹਿ ਤੱਕ ਜਾਓ। ਇਹ ਜੀ ਮੇਰੇ ਹਿਸਾਬ ਨਾਲ ਤੇ ਕੁਝ ਨਾ ਉਹਦੇ ਵਿੱਚੋਂ ਹੀ ਕੋਈ ਹੋ ਸਕਦਾ ਵਾ, ਜੋ ਮੇਰੀ ਸੋਚ ਹੈਗੀ ਵੀ ਕੈਮਰੇ ਖੁਲ੍ਹਾਉਣ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਕਿਉਂਕਿ ਜੇ ਤੇ ਵੇਖੋ ਇਹਨੂੰ 2 ਲੱਖ ਰੁਪਇਆ ਇੱਕ ਵੱਖਰਾ ਦੇ ਰਹੇ ਆ, ਉਹ ਵੀ ਕੈਮਰਿਆਂ 'ਚ ਆ ਜਾਣਾ, ਤੇ ਜਾਂ ਫਿਰ ਰਲ ਮਿਲ ਕੇ ਸੇਲਮੈਨ ਤੇ ਮੈਨੇਜਰ ਕੋਈ ਗਬਨ ਕਰ ਰਹੇ ਆ ਤੇ ਪਾ ਦਿੱਤੇ ਰਹੇ ਹੈਗੇ। ਸਾਨੂੰ ਤੇ ਆਸ਼ਵਾਸਨ ਦਵਾਇਆ ਜੀ ਇਸ ਦੇ ਉਹਨਾਂ ਨੂੰ ਮਾਰਗ ਹੋ ਗਈ ਹੈਗੀ ਵੀ ਇਸ ਦੀ ਇਨਕੁਆਇਰੀ ਪਾਰਦਰਸ਼ਤਾ ਨਾਲ ਹਾਸਲ ਕਰਦੇ ਆ ਕਿ ਉਹ ਕਰਨਗੇ, ਸਾਰੇ ਕੈਮਰਿਆਂ ਦੇ ਤੱਤਾਂ ਤੱਕ ਜਾ ਕੇ ਤੇ ਇਸ ਗਰੀਬ ਬੱਚੇ ਨੂੰ ਇਨਸਾਫ ਦਿਵਾਉਣਗੇ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਜਿਸ ਤਰ੍ਹਾਂ ਕਿ ਰਾਜਵਿੰਦਰ ਸਿੰਘ ਜੀ, ਜਿਹੜਾ ਕਿ ਇਹਨਾਂ ਦਾ ਮਸਲਾ ਜਿਹੜਾ 13 ਤਰੀਕ ਦਾ ਹੋਇਆ ਵਾ, ਤੇ ਵੀ ਇਹ ਜਿਹੜੇ ਉਹ ਦੋ ਸੇਲ ਪਰਸਨ ਹੈਗੇ ਆ, ਉਹ ਇਹਨਾਂ ਦਾ ਜਾਣ ਬੁੱਝ ਕੇ ਨਾਂ ਲਾ ਰਹੇ ਨੇ ਵੀ ਜਿਹੜਾ 2 ਲੱਖ ਰੁਪਈਆ ਵਾ ਉਹ ਇਹਨੇ ਗਬਨ ਕੀਤਾ ਵਾ, ਮਗਰ ਲੇਕਿਨ ਇਹਨੇ ਕੁਛ ਨਹੀਂ ਕੀਤਾ। ਅਸੀਂ ਤੇ ਇਹੋ ਹੀ ਕਮਿਸ਼ਨਰ ਸਾਹਿਬ ਅੱਗੇ ਵੀ ਬੇਨਤੀ ਕੀਤੀ ਆ ਵੀ ਜੇ ਤੇ ਬੰਦਾ ਗਲਤ ਆ ਤੇ ਫਿਰ ਅਸੀਂ ਮੰਨਾਂਗੇ ਵੀ ਇਹ ਬੰਦਾ ਗਲਤ ਹੈਗਾ, ਮਗਰ ਲੇਕਿਨ ਅਸੀਂ ਇਹ ਕਹਿੰਦੇ ਆ ਵੀ ਇਸ ਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ। ਉੱਥੇ ਕੈਮਰੇ ਲੱਗੇ ਨੇ, ਜਦੋਂ ਵੀ ਕੋਈ ਗੱਡੀ ਬਾਹਰ ਜਾਂਦੀ ਆ ਜਾਂ ਕੋਈ ਪੈਸੇ ਦਿੰਦਾ ਵਾ, ਉਹ ਕੈਮਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ। ਮਗਰ ਲੇਕਿਨ ਅਸੀਂ ਕਹਿੰਦੇ ਆ ਵੀ ਉਸ ਕੈਮਰੇ ਤੱਕ ਉਹਨਾਂ ਦੇ ਕੈਮਰੇ ਫੋਲੇ ਜਾਣ, ਪੂਰੀ ਇਨਕੁਆਇਰੀ ਹੋਵੇ, ਕਿਉਂਕਿ ਬੱਚਾ ਹੈ, ਗੁਰਸਿੱਖ ਵਾਲਾ ਬੱਚਾ ਵਾ ਇਹ। ਸਾਨੂੰ ਯਕੀਨ ਆ ਵੀ ਇਹ ਕੰਮ ਇਹੋ ਜਿਹਾ ਨਹੀਂ ਕਰ ਸਕਦਾ। ਉਹ ਇੰਨੀ ਦੇਰ ਹੋ ਗਈ ਆ, ਉਦੋਂ ਤੱਕ ਤੇ ਕੋਈ ਘਪਲਾ ਨਹੀਂ ਹੋਇਆ, ਹੁਣ ਕਿਉਂ ਇਹਦੇ ਸਿਰ ਤੇ ਮੜ੍ਹਿਆ ਜਾ ਰਿਹਾ ਘਪਲਾ। ਇਹ ਜਿਹੜੇ ਦੋ ਸੇਲ ਪਰਸਨ ਹੈਗੇ ਆ, ਇਹ ਮੈਂ ਸੁਣਿਆ ਵਾ ਕਿ ਇਹ ਬਹੁਤ ਚਲਾਕ ਚੁਸਤ ਨੇ, ਇਹਨਾਂ ਨੇ ਅੱਗੇ ਵੀ ਘਪਲੇ ਕੀਤੇ ਹੋਏ ਨੇ ਤੇ ਹੁਣ ਉਹਨਾਂ ਦਾ ਵਿਚਾਰਿਆਂ ਨੂੰ ਪਤਾ ਲੱਗ ਗਿਆ ਵੀ ਬੰਦਾ ਸ਼ਰੀਫ ਹੈਗਾ, ਉਹ ਜਾਣ ਬੁੱਝ ਕੇ ਇਹ ਤੇ ਮਸਲਾ ਚੁੱਕ ਰਹੇ ਨੇ। ਤੇ ਜੇ ਕੱਲ੍ਹ ਨੂੰ ਇਹਨੂੰ ਤੰਗ ਕਰਦੇ ਨੇ, ਜੇ ਤੰਗ ਕਰਦੇ ਕੋਈ ਪਰੇਸ਼ਾਨੀ ਇਹਨੂੰ ਆਈ ਜਾਂ ਕੋਈ ਇਹਨੇ ਕੁਝ ਕਰ ਲਿਆ ਤੇ ਉਹ ਜ਼ਿੰਮੇਵਾਰ ਉਹ ਦੋਵੇਂ ਸੇਲ ਪਰਸਨ ਹੋਣਗੇ। ਤੇ ਜੇ ਸਹੀ ਇਨਕੁਆਇਰੀ ਨਾ ਕੀਤੀ ਗਈ ਤੇ ਅਸੀਂ ਫਿਰ ਧਰਨਾ ਵੀ ਲਾਵਾਂਗੇ ਤੇ ਫਿਰ ਸੜਕਾਂ ਤੇ ਆਵਾਂਗੇ। ਜੇ ਆਪਾਂ ਕਹਿੰਦੇ ਆ ਵੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਸ ਕਮਿਸ਼ਨਰ ਸਾਹਿਬ ਨੇ ਏਸੀਪੀ ਸੀਤਲ ਸਰ ਹੋਣਾਂ ਨੂੰ ਮਾਰਕ ਕੀਤੀ ਆ, ਈਸਟ ਦੇ ਏਸੀਪੀ ਸਾਹਿਬ ਨੂੰ ਮਾਰਕ ਕੀਤੀ ਆ। ਉਹ ਸਾਨੂੰ ਯਕੀਨ ਆ ਕਿ ਉਹ ਬੜੇ ਵਧੀਆ ਅਫਸਰ ਨੇ, ਉਹ ਪੂਰੀ ਇਹਦੀ ਤਹਿ ਤੱਕ ਜਾਣਗੇ ਤੇ ਇਹਨੂੰ ਜਿਹੜਾ ਸਾਰਾ ਇਨਸਾਫ ਦਿਵਾਉਣਗੇ। ਇੰਨਾ ਕੁਝ ਕਹਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।